ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਕਰਾਉਣ ਜਾ ਰਹੇ ਹਾਂ ਤੁਹਾਨੂੰ। ਇਹ ਲੰਡਨ ਸ਼ਹਿਰ ਦਾ ਸ਼ੌਂਕ ਤੇ ਪਿੱਛੇ ਮੇਰੇ ਖੜੇ ਨੇ ਮਨਜਿੰਦਰ ਭਾਜੀ। ਇਹ ਆਪਣੇ ਬਾਈ ਹੁਣੀ ਬਰਮੀ ਪਿੰਡ ਬਾਜੀ ਕਰਾਉਂਦੇ ਹੁੰਦੇ ਆ, ਬਹੁਤ ਵਧੀਆ ਬਾਜੀ ਕਰਾਉਂਦੇ ਨੇ ਤੇ ਵਧੀਆ ਇਨਾਮ ਵੀ ਦਿੰਦੇ ਹੁੰਦੇ ਨੇ ਤੇ ਸਟਾਰਟਿੰਗ ਦੀਆਂ ਬਾਜ਼ੀਆਂ ਦੇ ਵਿੱਚ ਹੀ ਬਾਜੀ ਹੁੰਦੀ ਆ। ਤੇ ਐ ਇੰਗਲੈਂਡ ਯੂਕੇ ਦੇ ਵਿੱਚ ਲੰਡਨ ਸ਼ਹਿਰ ਦੇ ਵਿੱਚ ਭਾਜੀ ਹੁਣਾਂ ਨੇ ਸ਼ੌਂਕ ਕੀਤਾ ਹੋਇਆ। ਇਹ ਪਿੱਛੇ ਤੁਸੀਂ ਦੇਖ ਸਕਦੇ ਹੋ ਸਾਰੇ ਦੇ ਸਾਰੇ ਖੁੱਡੇ ਹੀ ਨੇ ਤੇ ਦੂਜੀ ਸਾਈਡ ਵੀ ਤੁਹਾਨੂੰ ਦਿਖਾ, ਆਹ ਦੇਖੋ ਛਤਰੀਆਂ ਤੇ ਛਤਰੀਆਂ ਤੇ ਬਹਾਏ ਹੋਏ ਨਵੇਂ ਬੱਚੇ। ਇੱਥੇ ਵੀ ਪੂਰਾ ਟਰੀਟਮੈਂਟ ਹੁੰਦਾ ਇਹਨਾਂ ਦਾ, ਪੂਰੀ ਟ੍ਰੇਨਿੰਗ ਹੁੰਦੀ ਆ। ਇੱਕ ਬੱਚਾ ਆਹ ਉੱਡਦਾ ਪਿਆ ਉੱਪਰ, ਤੁਹਾਨੂੰ ਦਿਖਾਈਏ। ਆਹ ਦੇਖੋ ਜੀ, ਆਹ ਉੱਡ ਗਿਆ, ਪਹਿਲੇ ਦਿਨ ਉੱਡਿਆ ਅੱਜ ਤੇ ਉੱਡਦਾ ਪਿਆ ਆ। ਤੇ ਭਾਜੀ ਕੋਲ ਕਬੂਤਰ ਬੜੇ ਵਧੀਆ ਆ। ਭਾਜੀ ਹੁਣਾਂ ਕੋਲ ਮੇਨ ਬਰੀਡ ਜਿਹੜੀ ਇੱਥੇ ਤੁਹਾਨੂੰ ਦੱਸ ਦਈਏ, ਫੌਜੀ ਧਮੋਟ ਵਾਲੇ ਜਿਹੜੇ ਸ਼ਾਹ ਆਖਿਆ ਨਾ ਉਹ ਆ, ਉਹ ਬਾਈ ਹੁਣੀ ਆਪਣੇ ਇੰਡੀਆ ਤੋਂ ਲੈ ਕੇ ਆਏ ਹੋਏ ਆ। ਕੁਝ ਗੋਲੇ ਬਾਈ ਤੋਂ ਲਿਆਂਦੇ ਸੀ, ਕੁਝ ਹੋਰ ਭਰਾਵਾਂ ਤੋਂ ਲਿਆਂਦੇ ਆ, ਉਹ ਤੁਹਾਨੂੰ ਦੱਸ ਦਾਂਗੇ ਆਪਾਂ। ਇੰਡੀਆ ਤੋਂ ਭਰਾ ਆਂਡੇ ਲੈ ਕੇ ਆਉਂਦੇ ਨੇ ਤੇ ਉਹਨਾਂ ਤੋਂ ਅੱਗੇ ਜਿਹੜੇ ਉਹ ਬੱਚੇ ਬਣਾਉਂਦੇ ਨੇ। ਭਾਜੀ ਕੀ ਹਾਲ ਚਾਲ ਆ?
ਬਸ ਵਧੀਆ ਜੀ ਵਧੀਆ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ, ਹਾਂਜੀ ਠੀਕ ਹੈ ਜੀ, ਵਧੀਆ।
ਹਾਂ, ਕਿਵੇਂ ਚੱਲ ਰਿਹਾ ਸ਼ੌਂਕ ਫੇਰ?
ਬਸ ਚੱਲੀ ਜਾਂਦਾ ਜੀ ਵਧੀਆ।
ਤੇ ਐਰਕਾਂ ਜਿਹੜੇ ਆਂਡੇ ਲਿਆਂਦੇ ਸੀ, ਕਿੰਨੇ ਬੱਚੇ ਨਿਕਲੇ ਉਹਦੇ ਚੋਂ?
ਦਸ ਲਿਆਂਦੇ ਸੀ ਆਪਾਂ ਅਤੇ ਦੋ ਆਂਡੇ ਖਰਾਬ ਹੋ ਗਏ ਸੀਗੇ ਅਤੇ ਇੱਕ ਬੱਚਾ ਮਰ ਗਿਆ ਸੀ ਨਿਕਲਣ ਵੇਲੇ ਅਤੇ ਸੱਤ ਬੱਚੇ ਨਿਕਲੇ ਸੀ।
ਹਾਂਜੀ। ਅੱਛਾ। ਹਾਂਜੀ। ਸੱਤ ਬੱਚੇ ਨਿਕਲੇ ਸੀ। ਭਾਜੀ ਆਂਡੇ ਲੈ ਕੇ ਕਿੱਦਾਂ ਆਏ ਸੀ, ਕਿਹੜੀ ਚੀਜ਼ ਵਿੱਚ ਆਏ ਸੀ? ਕਈ ਵਾਰ ਇੱਥੇ ਭਰਾ ਲੈ ਕੇ ਆਉਂਦੇ, ਉਹ ਕਹਿੰਦੇ ਕਿ ਵਿੱਚੋਂ ਬੱਚੇ ਬਹੁਤ ਘੱਟ ਨਿਕਲਦੇ ਆ। ਜਿੱਦਾਂ ਤੁਸੀਂ ਕਹਿੰਦੇ ਦਸਾਂ ਚੋਂ ਸੱਤ ਨਿਕਲ ਆਏ, ਬੜੀ ਵੱਡੀ ਗੱਲ ਸੀ।
ਵੀ ਆਪ ਆਂਡੇ ਜਿਹੜੇ ਜਿੱਦਾਂ ਆਪਾਂ ਕੱਚੇ ਲੈ ਕੇ ਆਉਂਦੇ ਫੇਰ ਨਹੀਂ ਨਿਕਲਦੇ, ਅਤੇ ਮੇਰੇ ਹਿਸਾਬ ਨਾਲ ਤਾਂ ਵੀ ਪੱਕੇ ਲਿਆਉਣੇ ਚਾਹੀਦੇ, ਦਸ ਤੋਂ ਪੰਦਰਾਂ ਦਿਨ ਦੇ ਹੋਣੇ ਚਾਹੀਦੇ ਆ, ਦਸ ਤੋਂ ਉੱਪਰ ਚਾਹੀਦੇ ਆ।
ਅੱਛਾ, ਦਸ ਤੋਂ ਪੰਦਰਾਂ ਦਿਨ ਵਾਲੇ ਆ। ਤੇ ਪਾ ਕੇ ਕਾਹਦੇ ਚ ਲਿਆਂਦੇ ਸੀ ਇਹ?
ਪਾ ਕੇ ਪਹਿਲਾਂ ਰੂੰ ਲਪੇਟੀ, ਰੂੰ ਲਪੇਟ ਕੇ ਫਿਰ ਆਟੇ 'ਚ ਅਤੇ ਫਿਰ ਫੋਇਲ ਪੇਪਰ ਲਾ ਕੇ ਡੱਬੇ 'ਚ ਆਟਾ ਪਾ ਕੇ ਇੱਦਾਂ ਰੱਖ ਕੇ ਫਿਰ ਇੱਕ ਪਲਾਸਟਿਕ ਦੇ ਡੱਬੇ 'ਚ ਪਾਏ ਪਹਿਲਾਂ, ਫਿਰ ਸਟੀਲ ਦੇ ਡੱਬੇ 'ਚ ਪਾ ਕੇ ਲੈ ਕੇ ਆਉਂਦੇ।
ਆਟੇ ਜਾਂ ਰੂੰ ਚ? ਅੱਛਾ, ਠੀਕ ਆ ਜੀ। ਹਾਂਜੀ। ਅੱਛਾ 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 ਅੱਛਾ, ਠੀਕ ਆ ਠੀਕ ਆ ਠੀਕ ਆ, ਬਹੁਤ ਵਧੀਆ।
ਹਾਂਜੀ।
ਤੇ ਸ਼ੌਂਕ ਕਰਾਉਂਦੇ ਆ ਬਾਈ ਹੁਣਾਂ ਦੇ ਕਬੂਤਰਾਂ ਦਾ, ਤੁਹਾਨੂੰ ਦਿਖਾਉਂਦੇ ਆ। ਐਰਕਾਂ ਬਾਜੀ ਕੋਈ ਛੱਡੀ ਸੀ ਬਾਈ?
ਨਹੀਂ, ਐਕਚੁਅਲੀ ਐਕਚੁਅਲੀ ਆਪਣੇ ਨਾਲ ਬੈਡ ਲੱਕ ਹੋ ਗਈ, ਆਪਣੇ ਆਪਣੇ ਲੂੰਬੜੀ ਖਾ ਗਈ ਕਬੂਤਰ।
ਲੂੰਬੜੀ ਖਾ ਗਈ ਹੈ। ਓ ਹੋ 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 ਹੋ।
ਕਬੂਤਰ ਹਾਂ, ਜਾਲਾ ਲਿਆਂਦਾ ਸੀ ਇੰਡੀਆ ਤੋਂ।
ਇੱਥੇ ਲੂੰਬੜੀਆਂ ਹੀ ਆ ਜ਼ਿਆਦਾ ਹਨਾ?
ਹਾਂ, ਅਤੇ ਉਹ ਜਾਲਾ ਲਿਆਂਦਾ ਸੀਗਾ ਅਤੇ ਜਾਲਾ ਬਾਹਰ ਲੱਗਿਆ ਹੋਇਆ ਸੀਗਾ ਅਤੇ ਬੱਚ ਕਬੂਤਰ ਬਾਹਰ ਫਿਰਦੇ ਸੀਗੇ ਅਤੇ ਉਹ ਪਾੜ ਕੇ ਵਿੱਚ ਵੜ ਗਈ।
ਅੱਛਾ, ਉਹ ਪਲਾਸਟਿਕ ਵਾਲਾ ਜਾਲ ਜਿਹੜਾ ਸੀ।
ਹਾਂ, ਅਤੇ ਉਹਦੇ ਨਾਲ ਸ- ਸਾਰੇ ਬੱਚੇ ਖਾ ਗਈ।
ਹਾਂ, ਸਹੀ ਹੈ ਸਹੀ ਹੈ ਸਹੀ ਹੈ, ਬੜੀ ਮਿਹਨਤ ਆ।
ਬਸ ਜੋੜਿਆਂ ਵਾਲੇ ਹੀ ਬੱਚੇ ਸੀਗੇ ਜਿਹੜੇ ਮੇਰੇ ਕੋਲੇ ਜੋੜਿਆਂ 'ਚ ਅੰਦਰ ਸੀਗੇ, ਜੋ ਆ ਵਿਚਾਲੇ ਖੁੱਡੇ ਵਾਲੇ ਜਿੰਨੇ ਕਬੂਤਰ ਸੀਗੇ ਸਾਰੇ ਬਾਹਰ ਸੀਗੇ ਬੱਚੇ ਸਾਰੇ।
ਜਿਹੜੇ ਅੰਦਰ ਸੀਗੇ। ਹਾਂ, ਉੱਡਣ ਵਾਲੇ ਮਤਲਬ ਸਾਰੇ ਖਾ ਗਈ ਉਹ, ਮਾਰ ਕੇ ਸੁੱਟ ਗਈ ਸੀ?
ਹਾਂ, ਨਾ ਲਈ ਗਈ, ਪਤਾ ਨਹੀਂ ਲੱਗਿਆ। ਉਹ ਤਾਂ ਇੱਕ ਦਿਨ 'ਚ ਹੀ ਲੈ ਗਈ, ਉਹ ਵੀ ਘੰਟੇ ਡੇਢ ਘੰਟੇ ਦੇ ਵਿੱਚ ਵਿੱਚ ਹੀ।
ਇੱਕ ਦਿਨ ਚ ਹੀ ਸਾਰੇ ਲੈ ਗਈ? ਅੱਛਾ
ਉਹ ਵੀ ਮੈਨੂੰ ਨੇਬਰ ਨੇ ਦੱਸਿਆ ਕਾਲ ਕਰਕੇ ਵੀ ਤੁਹਾਡੇ ਕਬੂ ਲੂੰਬੜੀ ਕਬੂਤਰ ਖਾਈ ਜਾਂਦੀ ਆ।
ਅੱਛਾ,
ਬਸ ਦੋ ਚਾਰ ਇੱਧਰ ਰੱਖੇ, ਦੋ ਚਾਰ ਇੱਧਰ ਰੱਖੇ, ਜਿੱਥੇ ਜਿੱਥੇ ਬਹਿੰਦੀ ਹੋਣੀ ਆ ਉਹ ਲਈ ਜਾਂਦੀ ਸੀ।
ਆਹ ਲਈ ਜਾਂਦੀ ਸੀ ਮਾਰ ਮਾਰ ਕੇ, ਇਕੱਠੇ ਕਰੀ ਜਾਂਦੀ ਸੀ।
ਹਾਂ, ਤਾਂ ਐਂਡ ਵਾਲਾ ਕਬੂਤਰ ਜਿਹੜਾ ਰਹਿੰਦਾ ਸੀਗਾ, ਅਤੇ ਉਸ ਵੇਲੇ ਨੂੰ ਮੈਂ ਜਦੋਂ ਮੈਨੂੰ ਫੋਨ ਕੀਤਾ, ਮੈਂ ਆਇਆ ਤਾਂ ਮੈਂ ਦੇਖਿਆ ਆ ਗਈ ਸੀਗੀ ਦੁਬਾਰੇ, ਫਿਰ ਮਾਰ ਕੇ ਡੰਡਾ ਜਿਹਾ ਭਜਾਇਆ ਉਹਨੂੰ ਅਤੇ ਐਂਡ ਵਾਲਾ ਕਬੂਤਰ ਵੀ ਚੱਕਣ ਆ ਗਈ ਸੀਗੀ, ਇੱਕ ਹੀ ਬਚਿਆ ਸੀ।
ਹੂੰ। ਹਾਂ ਹਾਂ, ਸਹੀ ਹੈ ਸਹੀ ਹੈ ਸਹੀ ਹੈ, ਬੜਾ ਮਾੜਾ ਹੋਇਆ।
ਹਾਂ,
ਹੂੰ, ਚਲੋ ਕੋਈ ਨਹੀਂ, ਬਾਬਾ ਕਰੂ ਮਿਹਰ। ਆਹ ਦੇਖੋ ਬਈ ਬੱਚਾ ਜਿਹੜਾ ਉੱਪਰ ਉੱਡੀ ਜਾ ਰਿਹਾ ਆ ਅਸਮਾਨ ਦੇ ਵਿੱਚ, ਤੇ ਇਹ ਹੁਣੇ ਉੱਡਿਆ ਸੀ, ਪੰਦਰਾਂ ਵੀਹ ਮਿੰਟ ਹੋਏ ਆ, ਨਵਾਂ ਆ, ਪਹਿਲੇ ਦਿਨ ਆ, ਪਰ ਇੱਕ ਗੱਲ ਆ ਘਰ ਤੋਂ ਹਿਲਦੇ ਨਹੀਂ। ਤੇ ਬਾਈ ਉਹਨਾਂ ਨੇ ਦੇਖੋ ਛਤਰੀਆਂ ਵੀ ਸੋਹਣੀਆਂ ਲਾਈਆਂ, ਪਿੱਛੇ ਗਾਰਡਨ ਆ ਘਰ ਦੇ, ਤੇ ਬੜਾ ਵਧੀਆ ਸਿਸਟਮ ਕੀਤਾ ਹੋਇਆ ਸਾਰੇ ਭਰਾਵਾਂ ਨੇ। ਤੇ ਸ਼ੌਂਕ ਜਿਹੜਾ ਤੁਹਾਨੂੰ ਆਪਾਂ ਕਰਾਉਂਦੇ ਰਹਿੰਦੇ। ਤੇ ਅੱਜ ਆਹ ਬਾਈ ਦੇ ਕਬੂਤਰ, ਮਨਜਿੰਦਰ ਵੀਰ ਦੇ ਕਬੂਤਰ ਜਿਹੜੇ ਆਪਾਂ ਤੁਹਾਨੂੰ ਦਿਖਾਉਂਦੇ ਆ, ਬਹੁਤ ਚੰਗੇ ਚੰਗੇ ਆ। ਇਹ ਵੱਡੇ ਕਬੂਤਰ ਆ ਮਨਜਿੰਦਰ ਵੀਰ ਜਾਂ ਬੱਚੇ ਆ ਜਾਂ ਮਿਕਸ ਆ?
ਬੱਚੇ ਬੱਚੇ ਵੀ ਆ ਤੇ ਵੱਡੇ ਕਬੂਤਰ ਵੀ ਆ।
ਵੱਡੇ ਕਬੂਤਰ ਵੀ ਆ ਵਿੱਚ ਬਾਈ ਇਹਦੇ।
ਹੂੰ।
ਕਰੋ ਸ਼ੌਂਕ ਮੇਰੇ ਵੀਰ। ਇਹ ਜਿਹੜਾ ਖੱਟੀਆਂ ਵਾਲੇ ਆ ਜਿਹੜੇ, ਇਹ ਕਿਹੜੀ ਨਸਲ ਦੇ ਆ?
ਇਹ ਵੀਰੇ ਆਪਾਂ ਲਿਆਂਦਾ ਸੀਗਾ ਇਹ ਕਬੂਤਰ, ਆਪਾਂ ਗੁਲਜ਼ਾਰ ਤੋਂ ਲੈ ਕੇ ਆਂਦਾ ਸੀ ਪਹਿਲਾਂ ਵੱਡਾ।
ਵੱਡਾ।
ਦੋ ਦੋ ਆਂਡੇ ਆਏ ਸੀ ਆਪਣੇ ਗੁਲਜ਼ਾਰ ਤੋਂ, ਇਹ ਉਹਨਾਂ ਦੇ ਵਿੱਚੋਂ ਆਏ ਇਹ ਗੁਲਜ਼ਾਰ ਵਾਲੇ ਦੇ।
ਠੀਕ ਆ ਜੀ। ਇਹ ਉਹਨਾਂ ਦੇ ਵਿੱਚ। ਠੀਕ ਆ ਠੀਕ ਆ। ਨਾਲ ਆ ਇੱਕ ਚਿੱਟੀ ਇਹ ਕਬੂਤਰ ਹੀ ਆ ਸਾਰੇ ਕਿ ਕਬੂਤਰੀਆਂ ਵੀ ਆ ਵਿੱਚ ਇਹਦੇ?
ਇਹਦੇ ਵਿੱਚ ਬੱਚੇ ਹੋ- ਹੋਣਗੇ ਕਬੂਤਰੀਆਂ।
ਅੱਛਾ, ਆਹ ਇੱਕ ਚਿੱਟੀ ਕਾਲੀ ਦਾ ਪੰਛੀ ਬੈਠਾ ਆ, ਇਹ ਕਬੂਤਰ ਆ ਕਬੂਤਰੀ ਆ?
ਹਾਂ,
ਲੈ।
ਇਹ ਕਬੂਤਰ ਆ, ਇਹ ਆਪਣੇ ਮੋਰ ਦੇ ਘਰੋਂ ਆਂਡਾ ਹੈ।
ਅੱਛਾ ਅੱਛਾ, ਮੋਰ ਉਸਤਾਦ ਦੇ ਘਰੋਂ ਇਹਦਾ ਵੀ ਅੰਡਾ ਆਇਆ ਹੋਇਆ ਹੈ।
ਹਾਂ,
ਬਈ ਫੜੇ ਹੋਏ ਚਿੱਟੀ ਕਾਲੀ ਵਾਲਾ ਦੇਖੀਏ, ਸ਼ੌਂਕ ਕਰੀਏ। ਬੰਦ ਕਰ ਦਿਓ ਦਰਵਾਜ਼ਾ।
ਇੱਕ ਇੱਕ ਅੱਖ ਇੱਕ ਅੱਖ ਤੋਂ ਅੰਨਾ ਵਾ ਵਿਚਾਰਾ।
ਆਹ ਲਓ ਬਾਈ, ਇੱਕ ਅੱਖ ਤੋਂ ਬਾਈ ਹੁਣੀ ਦੱਸਦੇ ਨੇ ਕਿ ਇਹਨੂੰ ਦਿਖਦਾ ਨਹੀਂ ਹੈਗਾ। ਇਹ ਅੱਖ ਇਹਦੀ ਆ ਚਿੱਟੀ।
ਠੀਕ ਹੈ ਜੀ।
ਸਹੀ ਹੈ ਜੀ।
ਆਹ ਹੈਗੀ ਇਹਦੀ ਕਾਲੀ ਅੱਖ।
ਇਹ ਅੱਖ ਆ ਕਾਲੀ ਬਈ ਇਹਦੀ।
ਠੀਕ ਹੈ, ਅੱਜ ਇਹਨੇ ਇੱਧਰ ਨੂੰ ਦਿੰਦਾ ਨਹੀਂ ਹੈਗਾ।
ਅੱਛਾ ਅੱਛਾ ਅੱਛਾ, ਸਹੀ ਹੈ ਸਹੀ ਹੈ।
ਬੱਚੇ ਬਹੁਤ ਵਧੀਆ।
ਇਹ ਦੇਖੋ ਬਾਈ, ਇੱਕ ਤੋਂ ਇੱਕ ਪਰਿੰਦਾ, ਪੂਰੇ ਵਧੀਆ ਵਧੀਆ ਨਸਲੋਂ। ਤੇ ਆ ਕਾਲੇ ਚੀਨੇ ਕਿਹੜੇ ਆ ਜੋ ਬਾਈ?
ਇਹ ਆਪਣੇ ਮੰਗੀ ਦੇ ਘਰੋਂ ਆਏ ਸੀ, ਪਿਓਰ ਪੁੰਨੂ ਵਾਲੇ।
ਅੱਛਾ ਅੱਛਾ, ਸਹੀ ਆ।
ਠੀਕ ਹੈ ਜੀ। ਤੇ ਉਹਨਾਂ ਦਾ ਗਾਹਾਂ ਜਿਹੜਾ ਬੱਚੇ ਆ।
ਠੀਕ ਆ ਠੀਕ ਆ। ਜਿਹੜਾ ਮੰਗੀ ਆਪਣਾ ਕਬੱਡੀ ਪਲੇਅਰ ਹੈ ਜੀ?
ਹਾਂ,
ਅੱਛਾ ਅੱਛਾ, ਠੀਕ ਆ ਠੀਕ ਆ ਜੀ। ਬਹੁਤ ਵਧੀਆ ਬਾਈ। ਆਹ ਦੇਖੋ ਲਾਲ ਚੀਨੇ, ਖੱਟੀਆਂ ਦੇ, ਕਾਲੀਆਂ ਦੇ, ਚਿੱਟੀਆਂ ਦੇ, ਬਹੁਤ ਤਰ੍ਹਾਂ ਦੇ ਕਬੂਤਰ ਆ ਵਿੱਚ। ਤੇ ਉਹਦੇ ਰੱਤੇ ਬੈਠੇ ਆ ਵਿੱਚ ਵੀਰੇ।
ਇਹ ਜਿਹੜੇ ਆਪਣੇ ਗੁਲਜ਼ਾਰ ਦੇ ਘਰੋਂ ਕਬੂਤਰ ਆਇਆ ਉਹਦੇ ਆ ਇਹ।
ਅੱਛਾ, ਉਹਨੇ ਅੱਗੇ ਇਦਾਂ ਦੇ ਕੱਢ ਦਿੱਤੇ ਆ।
ਹੂੰ।
ਠੀਕ ਆ ਠੀਕ ਠੀਕ ਆ ਠੀਕ ਆ ਜੀ।
ਉਹ ਹਰ ਵਾਰੀ ਵੱਖਰੀ ਕੱਢਦਾ। ਉਹ ਲਾਲ ਗੂੜਾ ਉਹ ਵੀ ਉਹਦਾ ਵਾ, ਤੇ ਆ ਫਿੱਕਾ ਲਾਲ ਆ ਇਹ ਵੀ ਉਹਦਾ ਵਾ, ਉਹ ਕਾਲਾ ਚੀਨਾ ਉਹ ਵੀ ਇਹਦਾ ਵਾ।
ਹਾਂਜੀ ਹਾਂਜੀ। ਅੱਛਾ, ਰੰਗ ਵੱਖਰੇ ਵੱਖਰੇ ਕੱਢ ਦਿੰਦੇ ਆ ਹੈਂ।
ਹਾਂ,
ਸਹੀ ਆ ਸਹੀ ਆ। ਦੇਖੋ ਵੀ ਮਿੱਤਰੋ, ਸ਼ੌਂਕ ਕਰਨ ਵਾਲਾ ਆ। ਗੱਲ ਕਰੀਏ ਵੀ ਖਿਡਾਰੀ ਆ ਜਿਹੜੇ ਸ਼ੌਂਕੀ ਬੰਦੇ ਆ, ਉਹ ਜਿੱਥੇ ਮਰਜ਼ੀ ਚੱਲ ਜਾਣ, ਆਪਣਾ ਸ਼ੌਂਕ ਜਿਹੜਾ ਨਾਲ ਹੀ ਲੈ ਕੇ ਜਾਂਦੇ ਆ। ਪੰਜਾਬੀਆਂ ਨੇ ਵੀ ਦੇਖੋ ਆਪਣੇ ਸ਼ੌਂਕ ਇੰਗਲੈਂਡ ਦੇ ਵਿੱਚ ਜਿਹੜੇ ਹੈਗੇ ਇੱਥੇ ਤੱਕ ਪਹੁੰਚਦੇ ਕਰ ਦਿੱਤੇ ਆ। ਤੇ ਆਹ ਜਿਹੜਾ ਸ਼ੌਂਕ ਆ ਫੌਜੀ ਵਾਲਿਆਂ ਚੋਂ,
ਇਹ ਹਾਂ ਫੌਜੀ ਵਾਲਿਆਂ ਚੋਂ।
ਫੜਿਓ ਵੀਰੇ ਇਹਨੂੰ ਵੀ, ਕਰਾਇਓ ਜਰਾ ਦਰਸ਼ਨ ਇਹਦੇ ਚੰਗੀ ਤਰ੍ਹਾਂ ਦੇ ਨਾਲ।
ਡਰਦੇ ਬਹੁਤ ਆ, ਫੜੇ ਨਹੀਂ ਲੱਗਦਾ ਕਦੇ ਹਨਾ, ਫੜੇ ਨਹੀਂ ਕਦੇ, ਇਸ ਕਰਕੇ ਡਰਦੇ ਬਹੁਤ ਜ਼ਿਆਦਾ ਬਾਈ।
ਨਾ ਨਾ, ਕਦੇ ਨਹੀਂ ਫੜੇ।
ਆਹ ਦੇਖੋ ਬਾਈ, ਇਹ ਆ ਸ਼ਾਹ ਅੱਖੀ ਬਰੀਡ ਫੌਜੀ ਧਮੋਟ ਵਾਲੇ ਜਿਹੜੇ ਉਸਤਾਦ ਜੀ ਵਾਲੇ ਕਬੂਤਰ ਨੇ, ਉਹ ਕਬੂਤਰ ਨੇ ਇਹ।
ਹੂੰ
ਤੇ ਆਹ ਦੇਖੋ ਇਹਦੇ ਪਰ, ਵਾਹ ਜੀ ਵਾਹ, ਕਿਆ ਬਾਤ ਆ, ਪੂਰੇ ਐਨ ਸਿਰਿਓਂ ਵਧੀਆ ਨਸਲੋਂ। ਇੱਥੇ ਬਾਈ ਬਾਹਰ ਵਾਲੀਆਂ ਬਾਜ਼ੀਆਂ ਉੱਡਣ ਲੱਗ ਗਈਆਂ ਹੁਣ। ਐਰਕਾਂ ਕਰਾਈ ਸੀ ਆਪਾਂ ਇੱਕ ਬਾਜੀ ਹਨਾ।
ਹਾਂ,
ਤੇ
ਨਹੀਂ ਨਹੀਂ, ਉਹ ਆਪਣੇ ਗੁਰਦਿੱਤ ਦੀ ਅਪਾਇੰਟਮੈਂਟ ਆ, ਉਹ ਐਮਰਜੈਂਸੀ ਲਈ ਹੈ।
ਅੱਛਾ ਅੱਛਾ, ਇਹ ਲਓ ਜੀ, ਕਰੋ ਸ਼ੌਂਕ ਮੇਰੇ ਵੀਰ।
ਤੇ ਇੱਕ ਫੌਜੀ ਵਾਲੇ ਤਾਂ ਆਪਣੇ ਕੋਲ ਕਾਫੀ ਨੇ ਆਏ।
ਹਾਂ, ਇਹ ਜਿਹੜੇ ਸ਼ਾਹ ਕੀ ਬਰੀਡ ਉਹੀ ਆ ਲਗਭਗ ਹਨਾ।
ਹਾਂ, ਸਾਰੇ ਆ ਵੀ।
ਹਾਂ ਲਓ ਬਾਈ, ਕਰੋ ਸ਼ੌਂਕ ਮੇਰੇ ਵੀਰ, ਬਹੁਤ ਹੀ ਵਧੀਆ ਸ਼ਾਨਦਾਰ ਪਰਿੰਦੇ, ਉਹਨਾਂ ਦੇ ਪਰ ਬੜੇ ਚੌੜੇ ਆ ਬਾਈ। ਤੁਹਾਡੀ ਨਾ ਇੱਥੇ ਸਾਂਭ ਵੀ ਬਹੁਤ ਜ਼ਿਆਦਾ ਮੈਨੂੰ ਦੇਖਣ ਨੂੰ ਮਿਲੀ ਆ। ਕਬੂਤਰ ਬੜੇ ਬੜੇ ਮੋਟੇ ਆ ਤੁਹਾਡੇ, ਦਾਣਾ ਪਾਣੀ ਵਧੀਆ ਪੈਂਦਾ ਸ਼ਾਇਦ ਤਾਂ ਕਰਕੇ ਆ।
ਹੂੰ
ਕਬੂਤਰਾਂ ਦੀ ਨਾ ਸਿਹਤ ਬਹੁਤ ਜ਼ਿਆਦੀ ਆ ਇੱਥੇ, ਐਨ ਪੂਰੇ ਪੂਰੇ ਮੋਟੇ ਆ ਬਾਈ। ਇਹ ਦੇਖੋ ਕਬੂਤਰ ਦਾ ਵਜੂਦ ਪੂਰਾ ਨਸਲੋਂ ਵੀ ਵਧੀਆ ਤੇ ਉਦਾਂ ਵੀ ਸਰੀਰ ਪੱਖੋਂ ਵੀ ਪੂਰਾ ਜਿਹੜਾ ਇਹ ਤਗੜਾ ਆ।
ਹੂੰ ਆ ਆ ਵੀ ਉਹੀ ਆ। ਸਭ ਤੋਂ ਪਹਿਲਾਂ ਸਾਖ ਕੇ ਆਹ ਆਇਆ ਸੀ ਆਪਣੇ ਕੋਲ ਪਹਿਲਾਂ, ਉਹਦਾ ਬਾਅਦ ਚ ਲਿਆਂਦੇ ਆ।
ਹਾਂਜੀ ਸਹੀ ਆ,
ਸਭ ਤੋਂ ਪੁਰਾਣਾ ਇਹ ਆ।
ਠੀਕ ਆ। ਸਭ ਤੋਂ ਪੁਰਾਣਾ ਆਹ ਕਬੂਤਰ ਆ ਬਾਈ ਸ਼ਾਹ ਅੱਖਾਂ, ਜਿਹੜਾ ਬਾਈ ਹੁਣੀ ਲੈ ਕੇ ਆਏ ਸੀ।
ਹੂੰ
ਕਿੰਨੇ ਸਾਲ ਹੋ ਗਏ ਮਨਜਿੰਦਰ ਵੀਰੇ ਇੱਥੇ ਲਿਆਂਦਿਆਂ ਨੂੰ?
ਆਪਾਂ ਤਾਂ ਕਾਫੀ ਟਾਈਮ ਹੋ ਗਿਆ,
ਹੋ ਗਏ ਸੱਤ ਅੱਠ ਸਾਲ,
ਆ ਦਸ ਸਾਲ ਦੇ ਨੇੜੇ ਹੀ ਹੋ ਚੱਲਿਆ।
ਦਸ ਸਾਲ ਦੇ ਨੇੜੇ ਹੋ ਗਏ ਆ ਇੱਥੇ।
ਹੂੰ
ਬਾਹਰ ਵਾਲੀਆਂ ਬਾਜ਼ੀਆਂ ਇਸ ਸਾਲ ਪਹਿਲੀ ਵਾਰੀ ਉੱਡੀਆਂ ਨਾ ਇੱਥੇ, ਦੂਜੇ ਸਾਲ ਉੱਡੀਆਂ ਨੇ।
ਨਾ, ਦੂਜੇ ਸਾਲ। ਹੂੰ
ਠੀਕ ਆ ਠੀਕ ਆ। ਐਰਕਾਂ ਕਹਿੰਦੇ ਬੁਲਟ ਮੋਟਰਸਾਈਕਲ ਵੀ ਦਿੱਤਾ ਇਨਾਮ 'ਚ, ਤੁਸੀਂ ਦਿੱਤਾ ਸੀ ਇਹ?
ਹਾਂ ਹਾਂ ਹਾਂ, ਅਸੀਂ ਅਸੀਂ ਤਿੰਨ ਜਣਿਆਂ ਨੇ ਦਿੱਤਾ।
ਤਿੰਨ ਜਣਿਆਂ ਰਲ ਕੇ ਦਿੱਤਾ ਸੀ ਵੈਸੇ ਬਾਈ।
ਹਾਂ
ਬੁਲਟ ਮੋਟਰਸਾਈਕਲ ਵੀ ਇਸ ਵਾਰ ਜਿਹੜਾ ਹੈਗਾ ਆ ਇੱਥੇ ਇਨਾਮ 'ਚ ਦਿੱਤਾ ਗਿਆ। ਤੇ ਬਾਜ਼ੀਆਂ ਫਿਰ ਛੱਡਣ ਲਈ ਬਾਹਰ ਦੂਸਰੇ ਕਿਤੇ ਏਰੀਏ 'ਚ ਜਾਂਦੇ ਹੋ, ਛੋਟੇ ਏਰੀਏ ਦੇ ਵਿੱਚ, ਤੇ ਉਹ ਇੱਥੋਂ ਕਿੰਨਾ ਕੁ ਹਟਵਾਂ ਹੋ ਜਾਂਦਾ ਆ, ਮਤਲਬ ਕਹਿਣ ਦਾ ਜਿੱਥੇ ਤੁਸੀਂ ਜਾਣਾ ਹੁੰਦਾ ਲੈ ਕੇ?
ਹਾਂ, ਛੋਟੇ ਏਰੀਏ ਵਿੱਚ ਲੱਗ ਡਿਪੈਂਡ ਆ ਅਲੱਗ ਅਲੱਗ ਜਗ੍ਹਾ ਤੇ ਨਾ। ਇੱਥੇ ਜਿੱਥੇ ਆਪਾਂ ਕਰਾਈ ਸੀ, ਉਹਦਾ ਇੱਥੋਂ ਵੀਹ ਪੱਚੀ ਮਿੰਟ ਦਾ ਰਸਤਾ ਵਾ।
ਹਾਂਜੀ, ਵੀਹ ਪੱਚੀ ਮਿੰਟ ਦਾ ਰਸਤਾ ਹੈਗਾ ਆ। ਤੇ ਉੱਥੋਂ ਸ਼ਹਿਰ ਕਿੰਨਾ ਦੂਰ ਪੈ ਜਾਂਦਾ ਹੈਗਾ ਉਸ ਏਰੀਏ ਤੋਂ, ਜਿੱਦਾਂ ਹੁਣ ਨੇੜੇ ਤੇ ਨਹੀਂ ਵਾਲਾ?
ਹਾਂ, ਉਹਦਾ ਹੈ ਤਾਂ ਨਾਲ ਨਾਲ ਹੀ ਹੈ, ਬਾਹਲੇ ਹੈ ਨਹੀਂ ਇਹਦਾ, ਜਿਹਦਾ ਨਾਲ ਹੀ ਸੜਕ ਕ੍ਰਾਸ ਕਰਕੇ।
ਅੱਛਾ ਅੱਛਾ, ਸਹੀ ਆ,
ਹਾਂਜੀ,
ਬਹੁਤ ਵਧੀਆ ਜੀ। ਤੇ ਇਹ ਬਾਈ ਦੇ ਕਬੂਤਰ ਆ ਬਾਈ, ਚਿੱਟੀਆਂ ਖੱਟੀਆਂ ਦੇ, ਰੱਤੇ, ਫੌਜੀ ਵਾਲੇ, ਹਰ ਤਰ੍ਹਾਂ ਦੇ ਕਬੂਤਰ ਨੇ ਜਿਹਨਾਂ ਦਾ ਤੁਸੀਂ ਸ਼ੌਂਕ ਕੀਤਾ। ਤੇ ਪੁੰਨੂ ਵਾਲੇ ਕਬੂਤਰ ਵੀ ਸਪੈਸ਼ਲ ਹੀ ਨੇ ਬਾਈ ਉਹਨਾਂ ਦੇ, ਕਾਲੇ ਚੀਨੇ।
ਇਹਨਾਂ ਦਾ ਪਿਓ ਲਾਲ ਚੀਨਾ ਉੱਧਰ ਬੈਠਾ ਵਾ, ਉਧਰ ਆ ਦੂਜੇ ਰੂਮ ਉਧਰ ਆ।
ਪਿਓ ਲਾਲ ਚੀਨ ਕਿੱਧਰ ਇੱਧਰ? ਅੱਛਾ ਚਲੋ ਉਹ ਵੀ ਦਿਖਾ ਦਿੰਨੇ ਮਾੜਾ ਜਿਹਾ।
ਇਹ ਜੋੜੇ ਤੋੜੇ ਹੋਏ ਇੱਧਰ ਆ ਬਾਈ ਜੀ ਵੱਡੀਆਂ ਕਬੂਤਰੀਆਂ। ਵਾਕਿਆ ਯਾਰ ਸ਼ਾਨਦਾਰ, ਲਾਜਵਾਬ। ਧੌਣ ਤੋਂ ਲਾਲ ਆ ਕਿ ਜਾਂ ਰੰਗ ਲਾਇਆ ਹੋਇਆ ਇਹਦੇ ਧੌਣ ਤੇ? ਐ
ਧੌਣ ਤੇ ਲਾਲ ਆ। ਇਹ ਮੋ ਇਹ ਮੋਰ ਦੀ ਪੱਠੀ ਆ ਇਹ।
ਬੜੀ ਚੰਗੀ ਕਬੂਤਰ।
ਮੋਰ ਵਾਲੇ ਕਬੂ ਮੋਰ ਵਾਲੇ ਮੋਰ
ਅੱਛਾ ਅੱਛਾ, ਮੋਰ ਵਾਲੇ ਕਬੂਤਰ ਦੀ ਪੱਠੀ ਆ। ਦੇਖੋ ਬਾਈ, ਬੜੇ ਹੀ ਸ਼ਾਨਦਾਰ, ਰੂਹ ਖੁਸ਼ ਕਰਦੇ ਪਰਿੰਦੇ। ਦੇਖੋ ਸ਼ਾਹ ਅੱਖੀਆਂ ਮਦੀਨਾ, ਇਹ ਸਾਰੀਆਂ ਮਦੀਨਾ ਹੀ ਆ। ਫੇਰ ਤੁਹਾਨੂੰ ਇੱਕ ਵਾਰ ਦੱਸ ਦਈਏ, ਜਿੰਨੀਆਂ ਵੀ ਤੁਸੀਂ ਦੇਖਦੇ ਪਏ ਹੋ, ਇਹਦੇ ਵਿੱਚ ਨਰ ਨਹੀਂ ਕੋਈ ਵੀ ਹੈਗਾ। ਜੋੜੇ ਤੋੜੇ ਹੋਏ ਬਾਈ ਹੁਣਾਂ ਨੇ, ਹਲੇ ਲਾਏ ਨਹੀਂ ਹੋਏ। ਉਹ ਇੱਕ ਉੱਪਰ ਕਾਲਸਰੀ ਆ ਜਿਹੜੀ, ਉਹ ਕਿਹੜੇ ਆ ਚੋਂ ਆ? ਲਾਲ ਚੀਨੀਆਂ ਚੋਂ ਆ? ਉਹ ਜਿਹੜੀ ਆ ਉਹ ਕੋਰਨਰ ਤੇ ਬੈਠੀ।
ਕਿਹੜੀ? ਜਿਹੜੀ ਉੱਪਰ ਆ ਜਾਲੀ ਤੇ ਲਮਕਦੀ ਆ, ਇਹ ਫੌਜੀ ਧਮੋਟ ਵਾਲੀ ਜਿਹੜਾ ਹੈ ਨੀ।
ਹਾਂ ਹਾਂਜੀ ਹਾਂਜੀ, ਅਜਮੇਰ ਵਾਲੇ ਜਿਹੜੇ ਆ।
ਹਾਂ, ਚ- ਚਿੱਟੀਆਂ ਦਾ ਸਿਰ ਉਹਦੇ ਚ ਉਹਦੇ ਆ।
ਹਾਂ ਹਾਂ, ਇਹਨਾਂ ਨੇ ਇਦਾਂ ਦੀ ਕੱਢ ਦਿੱਤੀ ਹੈ।
ਹਾਂਜੀ।
ਦੇਖੋ ਬਾਈ, ਕਬੂਤਰੀ ਦਾ ਰੰਗ ਜਿੱਦਾਂ ਕਿਤੇ ਦੇਸੀ ਕਾਲਸਰੇ ਹੁੰਦੇ, ਇਵੇਂ ਲੱਗਦੀ ਪਈ ਹੈ।
ਆ ਵੀ ਤੇ ਉਹ ਵੀ ਦੋਨੇ ਸਕੀਆਂ ਭੈਣਾਂ ਨੇ।
ਹਾਂਜੀ, ਠੀਕ ਆ ਠੀਕ ਆ, ਸਹੀ ਆ ਸਹੀ ਆ।
ਤੇ ਇਹ ਆਪਣੀ ਬਾਜੀ ਉੱਡੀ ਆ ਕਬੂਤਰੀ ਇਹ।
ਆ ਜੌਂਸਰੀ, ਠੀਕ ਆ।
ਹਾਂ, ਇਹ ਸਾਢੇ ਨੌ ਵਜੇ ਬੈਠੀ ਸੀ ਸ਼ਾਮ ਨੂੰ।
ਅੱਛਾ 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 ਅੱਛਾ, ਇੱਥੇ ਕਬੂਤਰ ਪੰਦਰਾਂ ਸੋਲਾਂ ਘੰਟੇ ਤੇ ਆਮ ਹੀ ਉੱਡਣ ਲੱਗ ਗਏ ਹਨ।
ਹਾਂ,
ਹਾਂ, ਦਿਨ ਬਹੁਤ ਵੱਡੇ ਹੁੰਦੇ ਆ ਨਾ, ਉਹਦੇ ਕਰਕੇ ਜਿਹੜਾ ਹੈਗਾ ਵਧੀਆ ਰਿਜ਼ਲਟ ਆ ਰਿਹਾ ਇਹਨਾਂ ਕਬੂਤਰਾਂ ਦਾ। ਸਹੀ ਆ ਮੇਰਾ ਵੀਰ, ਬਹੁਤ ਸੋਹਣੇ।
ਉਹ ਵੱਡਾ ਕਬੂਤਰ ਉਹ ਬੈਠਾ।
ਉਹ ਜੌਂਸਰਾ ਜਿਹਾ ਧੌਣ ਤੋਂ ਜਿਹੜੇ ਕਾਲੇ ਤਿਲ ਜਿਹੇ ਆ ਜਿਹਦੇ ਹਨਾ।
ਹਾਂ, ਜੌਂਸਰਾ। ਹਾਂ ਹਾਂ ਹਾਂ,
ਸਹੀ ਆ ਸਹੀ ਆ ਮੇਰਾ ਵੀਰ। ਮੌਜਾ ਵੀ ਬੜਾ ਸੋਹਣਾ, ਦੇਖੋ ਖੱਟੀਆਂ ਦਾ ਬਾਈ ਬੈਠਾ ਇਹ ਵੀ।
ਇਹ ਸੰਘੇ ਸਾਹਿਬ ਦੇ ਘਰ ਦਾ।
ਅੱਛਾ, ਇਹ ਸੰਗੇ ਭਾਜੀ ਹੁਣ ਵਾਲੇ ਮੌਜਾਂ ਚੋਂ ਆ।
ਹਾਂ। ਹੂੰ
ਸਹੀ ਹੈ ਸਹੀ ਆ। ਬੱਚਾ ਲੱਗਦਾ ਬਹਿ ਗਿਆ ਕਿ ਉੱਡੀ ਜਾਂਦਾ ਅਜੇ?
ਹੈਂ
ਬੱਚਾ
ਬੱਚਾ ਹੋ ਗਿਆ,
ਬਹਿ ਗਿਆ, ਉਹ ਸਾਹਮਣੇ ਬੈਠ ਗਿਆ ਉੱਧਰ। ਸਹੀ ਆ ਭਾਈ। ਦੋ ਇਹਦੇ ਚ ਕਬੂਤਰ ਆ ਚੇਤੇ ਦੇ ਨਾਲ, ਉਹ ਖੋਲ ਲਿਓ ਬਾਅਦ ਵਿੱਚ, ਠੀਕ ਆ ਜੀ।
ਉਹ ਖੋਲ।
ਹਾਂ, ਇੱਧਰ ਨਰ ਆ ਲਓ ਬਾਈ,
ਹੂੰ ਆਹ ਆ ਜਿਹੜਾ ਮੇਨ ਕਬੂਤਰ ਆ।
ਵੱਡਾ ਪੁਰਾਣਾ ਪੁੰਨੂ ਵਾਲਿਆਂ ਦਾ ਆ ਆ ਬਾਈ ਲਾਲ ਚੀਨਾ ਬਾਈ ਹੈਗਾ ਵੀ ਆ।
ਹਾਂ, ਪੁੰਨੂ ਵਾਲਿਆਂ ਦਾ। ਇਹ ਇਹ ਆਇਆ ਸੀ ਆਂਡਾ ਮੰਗੀ ਲੈ ਕੇ ਆਏ।
ਦੇਖ ਲਓ, ਜਿਹੜੇ ਖਿਡਾਰੀ ਆ ਉਹ ਦੱਸ ਦੇਣਗੇ ਪਛਾਣ ਕੇ ਵੀ ਹਾਂ ਬਈ ਵਾਕਿਆ ਚੀਜ਼ ਹੈਗੀ ਆ, ਪੂਰੀ ਜ਼ਬਰਦਸਤ ਚੀਜ਼ ਆ, ਸ਼ਕਲੋਂ ਹੀ ਦੱਸ ਦਿੰਦੇ ਆ।
ਇਹ ਲੈ ਕੇ ਆਏ।
ਤੇ ਆ ਕਬੂਤਰੀ ਦੇਖੋ ਮੌਜੀ ਬਾਈ, ਆ ਲਓ। ਮਿਸ ਜ਼ਰੂਰ ਥੋੜੀ ਬਹੁਤ ਹੁੰਦੀ ਆ, ਪਰ ਬਲੱਡ ਜਿਹੜਾ ਹੈਗਾ ਆਪਣਾ ਕੱਦ ਕਾਠ ਦਿਖਾ ਜਾਂਦਾ ਆ। ਦੇਖੋ ਕੱਦ ਕਾਠ। ਆ ਕੁੰਡੇ ਇੰਡੀਆ ਤੋਂ ਮੰਗਾਏ ਬਾਈ, ਇੱਥੋਂ ਮਿਲ ਗਏ?
ਨਹੀਂ, ਇੱਥੇ ਇੱਥੇ। ਹੂੰ।
ਸਹੀ ਆ ਸਹੀ ਆ।
ਆਹ ਵੱਡਾ ਕਬੂਤਰ ਆ ਜਿਹੜਾ ਜਿਹੜੇ ਜਿਹੜੇ ਲਾਲ ਚੀਨੇ ਕਬੂਤਰ, ਲਾਲ ਚੀਨੇ ਨਹੀਂ ਕਰਦਾ, ਗੁਲਜ਼ਾਰ ਦੇ ਘਰੋਂ ਆਇਆ।
ਹਾਂ ਹਾਂ, ਅੱਛਾ ਅੱਛਾ, ਇਹ ਅੰਡਾ ਆਇਆ ਸੀ ਉੱਥੋਂ ਹੈ।
ਇਹ ਆ ਇਹ। ਹਾਂ, ਖੱਟੀਆਂ।
ਇਹ ਖੱਟੀਆਂ ਦਾ ਬਾਈ, ਉਸਤਾਦ ਗੁਲਜ਼ਾਰ ਹੁਣਾਂ ਦੇ ਘਰੋਂ ਆਇਆ ਹੋਇਆ ਜਿਹੜਾ ਉਹ ਹੈ ਬਾਈ, ਬਹੁਤ ਵਧੀਆ।
ਇਹ ਬਹੁਤ ਪੁਰਾਣਾ ਕਬੂਤਰ ਆ, ਅੱਠ ਤੋਂ ਨੌ ਸਾਲ ਦੀ ਉਮਰ ਆ।
ਅੱਛਾ, ਸਹੀ ਆ ਸਹੀ ਆ।
ਸਭ ਤੋਂ ਪਹਿਲਾਂ ਇਹ ਅੰਡਾ ਆਇਆ ਸੀ ਮੇਰੇ ਘਰੇ।
ਹੂੰ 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 ਹੂੰ, ਬਹੁਤ ਵਧੀਆ ਬਾਈ।
ਉਹ ਜਿੰਨੇ ਬੱਚੇ ਲਾਲ
ਉਹ ਇੱਕ ਬੱਚਾ ਕੱਢਿਆ ਹੋਇਆ ਪਿੱਛੇ ਉਹ।
ਉਹ ਇੰਡੀਆ ਤੋਂ ਆਇਆ ਅੰਡਾ।
ਅੱਛਾ, ਉਹ ਬੜਿਆ।
ਬਾਕੀ ਦੋ ਉੱਧਰ ਬਾਹਰ ਬੈਠੇ ਆ, ਤਿੰਨ, ਦੋ ਸੰਘੇ ਭਾਈ ਦੇ ਘਰੇ ਆ।
ਠੀਕ ਆ ਠੀਕ, ਸਹੀ ਹੈ ਸਹੀ ਆ।
ਹਾਂ, ਤੇ ਇਹ ਵੀ
ਆਹ ਆਂਡਾ ਬਾਈ ਇੰਡੀਆ ਤੋਂ ਆਇਆ ਆ। ਦੋ ਤਿੰਨ ਬੱਚੇ ਬਾਈ ਸੰਘੇ ਬਾਈ ਹੁਣਾਂ ਦੇ ਘਰੇ ਆ। ਬਾਈ ਹੁਣਾਂ ਕੋਲ ਬਾਈ ਟਾਈਮ ਘੱਟ ਹੁੰਦਾ ਤੇ ਇਸ ਕਰਕੇ ਸਾਂਭ ਸੰਭਾਲ 'ਚ ਕਈ ਵਾਰ ਥੋੜਾ ਬਹੁਤਾ ਦੇਰੀ ਹੋ ਜਾਂਦੀ ਹੈ, ਇਸ ਕਰਕੇ ਬਾਈ ਹੁਣੀ ਜਿਹੜੇ ਰਲ ਮਿਲ ਕੇ ਫਿਰ ਸ਼ੌਂਕ ਕਰ ਲੈਂਦੇ ਆ।
ਇਹ ਉਹ ਲਾਲ ਚੀਨਾ ਵਾ ਜਿਹੜਾ, ਉਹਦਾ ਭਰਾ ਵਾ।
ਹਾਂਜੀ ਹਾਂਜੀ। ਅੱਛਾ, ਆਹ ਲਾਲ ਚੀਨਾ ਹੈ।
ਹਾਂ, ਇਹ ਜਦੋਂ ਆਪਣੇ ਕੋਲ ਆਂਡਾ ਆਇਆ ਸੀਗਾ ਤੇ ਬੱਚੇ ਨਿਕਲੇ ਸੀਗੇ, ਆਪਾਂ ਨੂੰ ਪਸੰਦ ਆਇਆ ਤੇ ਮੰਗੀ ਨੇ ਫਿਰ ਇਹਦਾ ਮਾਂ ਪਿਓ ਆਪਾਂ ਨੂੰ ਗਿਫਟ ਕਰਤਾ ਸੀ, ਤੇ ਉਹ ਆਪਣੇ ਕੋਲ ਹੁਣ ਜੋੜਾ ਆਪਣੇ ਕੋਲੇ ਆ ਹੁਣ।
ਹਾਂਜੀ, ਠੀਕ ਆ। ਅੱਛਾ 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 ਅੱਛਾ, ਸਹੀ ਹੈ, ਸਹੀ ਹੈ, ਸਹੀ ਆ। ਇਹ ਸਾਰੇ ਜਿੰਨੇ ਬਣੇ ਆਂਡਿਆਂ ਤੋਂ ਬਣੇ ਆ ਜਿੰਨੇ ਬੱਚੇ ਆ, ਹੈਂ।
ਹਾਂ ਹਾਂ ਹਾਂ।
ਬਹੁਤ ਵਧੀਆ ਬਾਈ, ਬੜਾ ਹੀ ਵਧੀਆ ਸ਼ੌਂਕ ਆ ਮਿੱਤਰੋ। ਤੇ ਹੋਰ ਵੀ ਛੱਤਾਂ ਤੇ ਜਾ ਕੇ ਤੁਹਾਨੂੰ ਸ਼ੌਂਕ ਕਰਾਵਾਂਗੇ। ਤੇ ਆਹ ਤੁਹਾਨੂੰ ਦਿਖਾ ਦਈਏ, ਬੱਚੇ ਬਾਈ ਉਹਨਾਂ ਨੇ ਕਾਫੀ ਪਾਏ ਹੋਏ ਆ ਪਿੰਜਰੇ ਦੇ ਵਿੱਚ। ਬੱਚੇ ਕੋਟਾ ਕਰ ਲਿਆ ਪੂਰਾ ਹੈ?
ਹੈ
ਕੋਟਾ ਪੂਰਾ ਹੋ ਗਿਆ ਬੱਚਿਆਂ ਦਾ?
ਕੋਟਾ ਪੂਰਾ ਹੋ ਗਿਆ ਜੀ।
ਕਿੰਨੇ ਕੁ ਬੱਚੇ ਬਣ ਗਏ ਹੈਗੇ? ਪੱਚੀ ਤੀਹ,
ਹੈਗੇ ਆ ਬੱਚੇ ਕੀ ਹੈ,
ਪੱਚੀ ਤੀਹ ਬੱਚੇ ਜਿਹੜੇ ਬਾਈ ਉਹਨਾਂ ਨੇ ਬਣਾ ਲਏ ਆ। ਆਹ ਦੇਖੋ ਵਿੱਚ ਜਾਲੇ ਦੇ ਵੀ ਪਾਏ ਹੋਏ ਆ। ਠੀਕ ਆ ਜੀ।
ਇਹਦੇ ਵਿੱਚ ਇੰਡੀਆ ਵਾਲੇ ਵੀ ਬੱਚੇ ਬੈਠੇ ਆ ਦੋ।
ਹਾਂ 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 ਹਾਂ। ਤੇ ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਮੇਰੇ ਵੀਰ ਦੱਸਿਓ ਜਰੂਰ, ਠੀਕ ਆ ਜੀ। ਤੇ ਚੈਨਲ ਆਪਣਾ ਵਿਰਾਟ ਪੀਜਨ ਕਰ ਲਓ ਸਬਸਕ੍ਰਾਈਬ। ਨਵੀਂ ਵੀਡੀਓ ਲੈ ਕੇ ਮਿਲਦੇ ਹਾਂ ਬਹੁਤ ਛੇਤੀ। ਤੇ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।